ਸਮੁੰਦਰ ਦੇ ਕੰਢੇ ਦੇ ਨੇੜੇ ਇੱਕ ਫਕੀਰ ਰਹਿੰਦਾ ਸੀ, ਜਿਹਨੂੰ ਲੋਕ ਬੜੇ ਮੰਨਦੇ ਸਨ। ਲੋਕ ਦੂਰੋਂ ਦੂਰੋਂ ਉਹਦੇ ਦਰਸ਼ਨ ਕਰਨ ਆਉਂਦੇ। ਉਹਦੇ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਸਨ। ਉਹਦੀਆਂ ਰਿੱਧੀਆਂ ਸਿੱਧੀਆਂ ਤੋਂ ਲੋਕ ਬੜੇ ਪ੍ਰਭਾਵਿਤ ਹੁੰਦੇ, ਉਹਨੂੰ ਪੂਜਦੇ, ਉਹਨੂੰ ਬੜਾ ਮੰਨਦੇ ਸਨ। ਉਹ ਉੱਡ ਸਕਦਾ ਸੀ। ਇਹੋ ਜਿਹੇ ਕਰਤੱਵ ਦੇਖ ਕੇ ਲੋਕ ਬੜੇ ਹੈਰਾਨ ਹੁੰਦੇ। ਉਹ ਇਹੋ ਜਿਹੇ ਕਰਤੱਵ ਕਰਦਾ ਸੀ ਜਿਹੜੇ ਆਮ ਲੋਕ ਨਹੀਂ ਸਨ ਕਰ ਸਕਦੇ। ਇਸ ਕਰਕੇ ਲੋਕ ਉਹਦੇ ਪਿੱਛੇ ਪਿੱਛੇ ਰਹਿੰਦੇ, ਉਹਨੂੰ ਮੰਨਦੇ, ਉਹਦੀ ਪੂਜਾ ਕਰਦੇ। ਉਸ ਦੀ ਉੱਡਣ ਦੀ ਕਲਾ ਨੂੰ ਦੇਖਣ ਵਾਸਤੇ ਲੋਕ ਉਹਦੇ ਕੋਲ ਦੂਰੋਂ ਦੂਰੋਂ ਆਉਂਦੇ। ਉਸ ਫਕੀਰ ਦਾ ਨਾਮ ਸੀ ਮੁਕਦਮ। ਉਸ ਨੂੰ ਰਿੱਧੀਆਂ ਸਿੱਧੀਆਂ ਦੀ ਦਾਤ ਬੜੀ ਭਗਤੀ ਕਰਨ ਤੋਂ ਬਾਅਦ ਮਿਲੀ ਸੀ। ਕਰਾਮਾਤ ਕਹਿਰ ਦਾ ਨਾਮ ਹੈ, ਇਹ ਗੁਰੂ ਸਾਹਿਬ ਦੇ ਬਚਨ ਹਨ। ਰਿੱਧੀਆਂ ਸਿੱਧੀਆਂ ਵਿੱਚ ਪੈ ਕੇ ਬੰਦਾ ਭਗਤੀ ਨਹੀਂ ਕਰ ਸਕਦਾ। ਕੋਈ ਕਰਾਮਾਤ ਦਿਖਾਣੀ ਇਹ ਕੋਈ ਚੰਗੀ ਗੱਲ ਨਹੀਂ। ਇਹਨਾਂ ਦੇ ਨਾਲ ਬੰਦਾ ਭਗਤੀ ਨਾਲੋਂ ਟੁੱਟ ਜਾਂਦਾ ਹੈ। ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਬੰਦਾ ਹੰਕਾਰ ਵਿੱਚ ਫਸ ਜਾਂਦਾ ਹੈ। ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਸਮੁੰਦਰ ਦੇ ਕੰਢੇ ਤੇ ਪਹੁੰਚ ਗਏ। ਉਹ ਮੁਕਦਮ ਫਕੀਰ ਉੱਥੇ ਹੀ ਖੜਾ ਸੀ। ਜਦੋਂ ਮੁਕਦਮ ਫਕੀਰ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਉਸ ਨੂੰ ਪਤਾ ਚੱਲ ਗਿਆ ਕਿ ਇਹਨਾਂ ਵਿੱਚ ਕੋਈ ਰੱਬੀ ਨੂਰ ਹੈ। ਜਦੋਂ ਉਸਨੇ ਗੁਰੂ ਸਾਹਿਬ ਦੇ ਚਿਹਰੇ ਤੇ ਨੂਰ ਦੇਖਿਆ ਤਾਂ ਉਸਨੇ ਗੁਰੂ ਸਾਹਿਬ ਨੂੰ ਬੜੇ ਅਦਬ ਸਤਿਕਾਰ ਨਾਲ ਬਿਠਾਇਆ। ਗੁਰੂ ਸਾਹਿਬ ਸਮੁੰਦਰ ਦੇ ਕੰਢੇ ਦੇ ਨੇੜੇ ਬੈਠ ਕੇ, ਉਹਦੇ ਸਾਹਮਣੇ ਹੀ ਇੱਕ ਮਸਜਿਦ ਸੀ। ਉਹ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ, ਸਾਰੇ ਡਰ ਗਏ। ਉਹਨਾਂ ਨੂੰ ਐਦਾਂ ਲੱਗਣ ਲੱਗਾ ਕਿਤੇ ਇਹ ਮਸਜਿਦ ਸਾਡੇ ਤੇ ਨਾ ਡਿੱਗ ਜਾਏ। ਉਹ ਸਾਰੇ ਇੱਧਰ ਉੱਧਰ ਭੱਜਣ ਲੱਗੇ। ਜਦੋਂ ਇਹ ਸਾਰਾ ਕੌਤਕ ਮੁਕਦਮ ਫਕੀਰ ਨੇ ਦੇਖਿਆ, ਉਹ ਕਹਿਣ ਲੱਗਾ, ਤੁਸੀਂ ਇੱਧਰ ਉੱਧਰ ਨਾ ਭੱਜੋ, ਜਿੰਨੀ ਦੇਰ ਮੈਂ ਹਾਂ ਓਨੀ ਦੇਰ ਤੁਹਾਨੂੰ ਕੁਝ ਨਹੀਂ ਹੋਏਗਾ। ਤੁਸੀਂ ਜਿੱਥੇ ਜਿੱਥੇ ਵੀ ਹੋ, ਤੁਸੀਂ ਉੱਥੇ ਹੀ ਠਹਿਰੋ। ਮੁਕਦਮ ਫਕੀਰ ਨੇ ਹੱਥ ਜੋੜ ਕੇ ਪਰਮੇਸ਼ਵਰ ਅੱਗੇ ਬੇਨਤੀ ਕੀਤੀ, ਹੇ ਪਰਮੇਸ਼ਵਰ, ਇਸ ਮਸੀਤ ਨੂੰ ਤੂੰ ਹਿੱਲਣੋਂ ਬੰਦ ਕਰ ਦੇ। ਉਸ ਫਕੀਰ ਨੇ ਬੜੀ ਭਗਤੀ ਕੀਤੀ ਹੋਈ ਸੀ। ਉਹਨੇ ਸਾਰੀਆਂ ਕਰਾਮਾਤਾਂ ਭਗਤੀ ਕਰਕੇ ਲਿੱਤੀਆਂ ਹੋਈਆਂ ਸਨ। ਪਰਮੇਸ਼ਵਰ ਆਪਣੇ ਭਗਤਾਂ ਦੀ ਜ਼ਰੂਰ ਸੁਣਦਾ ਹੈ। ਪਰਮਾਤਮਾ ਨੇ ਉਹਦੀ ਬੇਨਤੀ ਸੁਣ ਲਈ ਤੇ ਮਸੀਤ ਨੂੰ ਹਿੱਲਣੋਂ ਬੰਦ ਕਰ ਦਿੱਤਾ। ਪਰ ਮੁਕਦਮ ਫਕੀਰ ਇਹ ਨਹੀਂ ਸੀ ਜਾਣਦਾ ਕਿ ਜਿਨ੍ਹਾਂ ਨੂੰ ਉਹ ਅਰਦਾਸਾਂ ਕਰਦਾ ਹੈ, ਉਹ ਉਸਦੇ ਕੋਲ ਹੀ ਬੈਠੇ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਭ ਕੁਝ ਦੇਖ ਰਹੇ ਸਨ ਕਿ ਕਿਵੇਂ ਮੁਕਦਮ ਫਕੀਰ ਨੇ ਅਰਦਾਸ ਕੀਤੀ ਤੇ ਕਿਵੇਂ ਉਹ ਮਸੀਤ ਹਿੱਲਣੋਂ ਬੰਦ ਹੋ ਗਈ। ਸਾਰੇ ਲੋਕਾਂ ਨੇ ਦੇਖਿਆ ਕਿ ਜੋ ਮਸੀਤ ਤੇ ਭੂਚਾਲ ਆਇਆ ਸੀ, ਉਹ ਰੁਕ ਗਿਆ। ਸਾਰੇ ਲੋਕ ਬੜੇ ਖੁਸ਼ ਹੋਏ ਤੇ ਫਕੀਰ ਦੀ ਪ੍ਰਸ਼ੰਸਾ ਕਰਨ ਲੱਗੇ। ਸਾਰੇ ਲੋਕ ਫਕੀਰ ਨੂੰ ਪੁੱਛਣ ਲੱਗੇ, ਇਹ ਤੁਸੀਂ ਕਿਵੇਂ ਕੀਤਾ? ਹੁਣੇ ਤਾਂ ਮਸਜਿਦ ਬੜੀ ਜ਼ੋਰ ਦੀ ਹਿੱਲ ਰਹੀ ਸੀ ਤੇ ਹੁਣੇ ਕਿਵੇਂ ਰੁਕ ਗਈ?
ਇਹ ਸੁਣ ਕੇ ਮੁਕੱਦਮ ਫਕੀਰ ਹੰਕਾਰ ਵਿੱਚ ਆ ਗਿਆ। ਉਹ ਕਹਿਣ ਲੱਗਿਆ, ਜਿਹੜੀ ਕਰਾਮਾਤ ਤੁਸੀਂ ਦੇਖੀ ਹੈ, ਇਹ ਮੇਰੀ ਹੈ। ਇਸ ਮਸੀਤ ਨੂੰ ਹਿੱਲਣ ਤੋਂ ਮੈਂ ਬੰਦ ਕੀਤਾ ਹੈ। ਇਹ ਮੇਰੀ ਕਰਾਮਾਤ ਨਾਲ ਹਿੱਲਣੋਂ ਬੰਦ ਹੋਈ ਹੈ। ਸਾਰੇ ਉਸ ਫਕੀਰ ਦੀ ਬੜੀ ਸ਼ੋਭਾ ਕਰਨ ਲੱਗੇ। ਆਪਣੀ ਸ਼ੋਭਾ ਹੁੰਦੇ ਦੇਖ ਉਹ ਬੜਾ ਖੁਸ਼ ਹੋਇਆ। ਇੱਕੋ ਦਮ ਕੁਝ ਹੋਇਆ ਤੇ ਫਕੀਰ ਧਰਤੀ ਤੇ ਗਿਰ ਪਿਆ। ਇਹ ਸਾਰਾ ਕੌਤਕ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸੀ। ਗੁਰੂ ਸਾਹਿਬ ਉਸ ਫਕੀਰ ਨੂੰ ਸਮਝਾਉਣਾ ਚਾਹੁੰਦੇ ਸੀ ਕਿ ਇਹਨਾਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਵਿੱਚ ਕੁਝ ਨਹੀਂ ਪਿਆ। ਰਿੱਧੀਆਂ ਸਿੱਧੀਆਂ ਤਾਂ ਰੱਬ ਨਾਲੋਂ ਬੰਦੇ ਨੂੰ ਤੋੜ ਦਿੰਦੀਆਂ। ਮੁਕੱਦਮ ਫਕੀਰ ਨੂੰ ਸਮਝਾਉਣ ਵਾਸਤੇ ਗੁਰੂ ਸਾਹਿਬ ਨੇ ਇਹ ਸਾਰਾ ਕੌਤਕ ਕੀਤਾ ਸੀ। ਮੁਕੱਦਮ ਫਕੀਰ ਉੱਡ ਰਿਹਾ ਸੀ, ਉਹ ਜ਼ਮੀਨ ਤੇ ਗਿਰ ਪਿਆ। ਉਸਨੇ ਉੱਠ ਕੇ ਫੇਰ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਡ ਨਹੀਂ ਸਕਿਆ। ਉਸਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਵੇਖਿਆ। ਗੁਰੂ ਸਾਹਿਬ ਥੋੜਾ ਥੋੜਾ ਮੁਸਕਰਾ ਰਹੇ ਸਨ। ਉਸ ਨੂੰ ਪਤਾ ਚੱਲ ਗਿਆ ਕਿ ਇਸ ਸਾਰੀ ਖੇਡ ਦੇ ਪਿੱਛੇ ਗੁਰੂ ਸਾਹਿਬ ਹਨ। ਉਸ ਨੂੰ ਪਹਿਲਾਂ ਹੀ ਪਤਾ ਚੱਲ ਚੁੱਕਾ ਸੀ ਕਿ ਗੁਰੂ ਸਾਹਿਬ ਵਿੱਚ ਕੋਈ ਅਲੌਕਿਕ ਖੇਡ ਹੈ। ਮੁਕੱਦਮ ਫਕੀਰ ਨੇ ਆਪਣੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਵਰਤੀਆਂ, ਉਹਦੀ ਕੋਈ ਵੀ ਕਰਾਮਾਤ ਨਹੀਂ ਚੱਲੀ। ਮੁਕੱਦਮ ਫਕੀਰ ਸੋਚਣ ਲੱਗਾ, ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇਗੀ, ਤਾਂ ਹੀ ਮੇਰੀਆਂ ਕਰਾਮਾਤਾਂ ਕੰਮ ਨਹੀਂ ਕਰ ਰਹੀਆਂ। ਉਸਨੇ ਆਪਣੀ ਪੂਰੀ ਤਾਕਤ ਲਗਾਈ ਤਾਂ ਕੁਝ ਨਾ ਬਣਿਆ। ਉਹ ਡਰ ਗਿਆ। ਉਹ ਸੋਚਣ ਲੱਗਾ, ਕੀ ਪਤਾ ਅੱਜ ਤੋਂ ਬਾਅਦ ਮੇਰੀਆਂ ਰਿੱਧੀਆਂ ਸਿੱਧੀਆਂ ਨਾ ਚੱਲਣ। ਇਸ ਕਾਰਨ ਉਹ ਬੜਾ ਡਰ ਗਿਆ। ਮੁਕੱਦਮ ਫਕੀਰ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮੈਨੂੰ ਲੱਗਦਾ ਹੈ ਕਿ ਤੁਸੀਂ ਪਰਮਾਤਮਾ ਦੇ ਸਰੂਪ ਹੋ, ਤੁਸੀਂ ਖੁਦ ਖੁਦਾ ਹੋ, ਪਰਮੇਸ਼ਵਰ ਹੋ। ਮੇਰੇ ਕੋਲੋਂ ਕੀ ਗਲਤੀ ਹੋ ਗਈ? ਮੇਰੀਆਂ ਰਿੱਧੀਆਂ ਸਿੱਧੀਆਂ ਨਹੀਂ ਚੱਲ ਰਹੀਆਂ, ਮੈਂ ਹਵਾ ਵਿੱਚ ਨਹੀਂ ਉੱਡ ਪਾ ਰਿਹਾ। ਗੁਰੂ ਸਾਹਿਬ ਕਹਿਣ ਲੱਗੇ, ਜਦੋਂ ਭੁਚਾਲ ਆਇਆ, ਮਸੀਤ ਹਿੱਲਣ ਲੱਗ ਗਈ, ਤਾਂ ਤੂੰ ਪਰਮਾਤਮਾ ਨੂੰ ਬੇਨਤੀ ਕੀਤੀ, ਇਹ ਚੰਗੀ ਗੱਲ ਹੈ। ਪਰ ਜਦੋਂ ਲੋਕਾਂ ਨੇ ਪੁੱਛਿਆ ਕਿ ਇਹ ਕਿੰਨੇ ਕੀਤਾ, ਤਾਂ ਤੂੰ ਆਪਣਾ ਨਾਮ ਲੈ ਲਿਆ। ਤੂੰ ਇਹ ਕਹਿ ਦਿੱਤਾ ਕਿ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ, ਇਹ ਮੇਰੀ ਕਰਾਮਾਤ, ਮੇਰੇ ਚਮਤਕਾਰ ਕਰਕੇ ਸਭ ਕੁਝ ਹੋਇਆ। ਗੁਰੂ ਸਾਹਿਬ ਕਹਿੰਦੇ, ਜੇ ਪਰਮਾਤਮਾ ਦੇ ਭਗਤਾਂ ਨੂੰ ਹੰਕਾਰ ਹੋ ਜਾਏ, ਇਹ ਚੰਗੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ, ਤੂੰ ਬੜੀ ਭਗਤੀ ਕੀਤੀ ਹੈ, ਦਿਨ ਰਾਤ ਭਗਤੀ ਕੀਤੀ ਹੈ, ਬੜੀ ਬੰਦਗੀ ਕੀਤੀ ਹੈ। ਕੀ ਤੂੰ ਸਾਰੀ ਭਗਤੀ ਕਰਾਮਾਤਾਂ ਕਰਨ ਲਈ ਕੀਤੀ ਹੈ? ਕੀ ਤੂੰ ਇਹ ਸਾਰੀ ਭਗਤੀ ਰਿੱਧੀਆਂ ਸਿੱਧੀਆਂ ਲੈਣ ਵਾਸਤੇ ਕੀਤੀ ਹੈ? ਜੇ ਤੂੰ ਇਹ ਭਗਤੀ ਪਰਮਾਤਮਾ ਨੂੰ ਪਾਉਣ ਵਾਸਤੇ ਕਰਦਾ ਤਾਂ ਤੈਨੂੰ ਪਰਮਾਤਮਾ ਮਿਲ ਜਾਂਦਾ, ਪਰ ਤੂੰ ਇਹ ਸਭ ਕੁਝ ਕਰਾਮਾਤਾਂ ਕਰਨ ਵਾਸਤੇ ਕੀਤਾ।
ਇਹ ਮਾਇਆ ਦਾ ਰੂਪ ਹੈ। ਤੂੰ ਸਾਰੀ ਭਗਤੀ ਕਰਕੇ ਮਾਇਆ ਵਿੱਚ ਹੀ ਫਸ ਗਿਆ। ਤੂੰ ਮਾਇਆ ਵਿੱਚੋਂ ਨਿਕਲ ਕੇ ਪਰਮਾਤਮਾ ਨੂੰ ਪਾਣਾ ਸੀ, ਪਰ ਤੂੰ ਤਾਂ ਫਿਰ ਮਾਇਆ ਵਿੱਚ ਹੀ ਫਸ ਗਿਆ। ਪਰਮੇਸ਼ਵਰ ਨੂੰ ਹਉਮੈ ਪਸੰਦ ਨਹੀਂ। ਜਦੋਂ ਤੂੰ ਮਸੀਤ ਨੂੰ ਹਿੱਲਣੋਂ ਬੰਦ ਕੀਤਾ ਤਾਂ ਤੇਰੇ ਅੰਦਰ ਹੰਕਾਰ ਆ ਗਿਆ ਕਿ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ। ਇਹ ਬਾਣੀ ਦਾ ਫਰਮਾਨ ਹੈ ਕਿ ਪਰਮਾਤਮਾ ਤੇ ਸਾਡੇ ਵਿੱਚ ਬਹੁਤ ਪਤਲਾ ਪਰਦਾ ਹੈ। ਉਸ ਪਰਦੇ ਨੂੰ ਹਉਮੈ ਦਾ ਪਰਦਾ ਕਹਿੰਦੇ ਨੇ। ਪਰਮਾਤਮਾ ਤੇ ਸਾਡੇ ਵਿੱਚ ਹਉਮੈ ਦੇ ਪਰਦੇ ਤੋਂ ਬਿਨਾਂ ਕੁਝ ਵੀ ਨਹੀਂ। ਪਰ ਜੇ ਬੰਦਾ ਹਉਮੈ ਵਿੱਚ ਫਸਿਆ ਰਹੇ ਤਾਂ ਉਹ ਪਰਮੇਸ਼ਵਰ ਨੂੰ ਨਹੀਂ ਮਿਲ ਸਕਦਾ। ਪਰਮਾਤਮਾ ਨੂੰ ਪਾਉਣ ਵਾਸਤੇ ਸਾਨੂੰ ਹੰਕਾਰ ਨੂੰ ਤਿਆਗਣਾ ਪਵੇਗਾ। ਜੇ ਅਸੀਂ ਰਿੱਧੀਆਂ ਸਿੱਧੀਆਂ ਵਿੱਚ ਹੀ ਫਸੇ ਰਵਾਂਗੇ, ਫਿਰ ਇਹ ਹੰਕਾਰ ਤੇ ਹਉਮੈ ਛੱਡਿਆ ਨਹੀਂ ਜਾਂਦਾ। ਮੁਕਦਮ ਫਕੀਰ ਨੇ ਜਦੋਂ ਇਹ ਬਚਨ ਸੁਣੇ ਤਾਂ ਉਹਦਾ ਹਿਰਦਾ ਸਾਫ਼ ਹੋ ਗਿਆ। ਜੋ ਵੀ ਗੁਰੂ ਸਾਹਿਬ ਦੇ ਬਚਨਾਂ ਨੂੰ ਸਰਵਣ ਕਰ ਲੈਂਦਾ ਹੈ, ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਮੁਕਦਮ ਫਕੀਰ ਹਉਮੈ ਵਿੱਚ ਆ ਗਿਆ ਸੀ। ਉਹਦੀ ਹਉਮੈ ਦੀ ਮੈਲ ਉਤਰ ਗਈ। ਉਹਦੀਆਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦਾ ਹੰਕਾਰ ਉਹ ਵੀ ਖਤਮ ਹੋ ਗਿਆ। ਉਹ ਕਹਿਣ ਲੱਗਾ, ਮਹਾਰਾਜ, ਮੇਰੀਆਂ ਗਲਤੀਆਂ ਵਾਸਤੇ ਮੈਨੂੰ ਮਾਫ ਕਰ ਦਿਓ। ਮੈਂ ਹੁਣ ਤੋਂ ਰਿੱਧੀਆਂ ਸਿੱਧੀਆਂ ਦੇ ਕਰਾਮਾਤਾਂ ਦੇ ਹੰਕਾਰ ਵਿੱਚ ਨਹੀਂ ਪਵਾਂਗਾ। ਮੇਰੇ ਮਨ ਵਿੱਚ ਇਹ ਸੀ ਕਿ ਮੈਂ ਹਵਾ ਵਿੱਚ ਉੱਡ ਕੇ ਆਪਣਾ ਨਾਮ ਪ੍ਰਸਿੱਧ ਕਰਾਂ। ਜਦੋਂ ਮੈਂ ਕਰਾਮਾਤਾਂ ਕਰਾਂ ਤਾਂ ਲੋਕ ਮੇਰੀ ਸ਼ੋਭਾ ਕਰਨ। ਇਸ ਕਰਕੇ ਮੈਂ ਇਹਨਾਂ ਚੀਜ਼ਾਂ 'ਚ ਫਸਿਆ, ਪਰ ਤੁਹਾਡੇ ਉਪਦੇਸ਼ ਨਾਲ ਮੈਨੂੰ ਆਪਣੀ ਭੈੜੀ ਮੱਤ ਤੋਂ ਆਜ਼ਾਦੀ ਮਿਲੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੁਕਦਮ ਫਕੀਰ ਨੂੰ ਤਿੰਨ ਬਚਨ ਕੀਤੇ। ਗੁਰੂ ਸਾਹਿਬ ਨੇ ਮੁਕਦਮ ਫਕੀਰ ਨੂੰ ਕਿਹਾ, ਇਹਨਾਂ ਤਿੰਨ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੀਂ। ਗੁਰੂ ਸਾਹਿਬ ਨੇ ਕਿਹਾ, ਜ਼ਿੰਦਗੀ ਵਿੱਚ ਆਪਣਾ ਨਾਮ ਬਣਾਉਣ ਵਾਸਤੇ ਕੋਸ਼ਿਸ਼ ਨਾ ਕਰੀਂ। ਤੂੰ ਆਪਣੀ ਸ਼ੋਭਾ ਵਧਾਉਣ ਦੀ ਕੋਸ਼ਿਸ਼ ਨਾ ਕਰੀਂ। ਤੂੰ ਪਰਮਾਤਮਾ ਦਾ ਨਾਮ ਜਪਦਾ ਰਹੀਂ। ਦੁਨੀਆ ਵੀ ਤਾਂ ਇਹਨਾਂ ਚੀਜ਼ਾਂ ਪਿੱਛੇ ਭੱਜ ਰਹੀ ਹੈ ਕਿ ਸਾਡੀ ਸ਼ੋਭਾ ਵਧੇ। ਉਹ ਚਾਹੁੰਦੀ ਹੈ ਕਿ ਲੋਕ ਸਾਨੂੰ ਪਛਾਣਨ ਲੱਗ ਜਾਣ। ਦਿਖਾਉਣ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ। ਕਈ ਵਾਰੀ ਇਹੋ ਜਿਹਾ ਕੁਝ ਕਰ ਦਿੰਦੇ ਹਾਂ ਕਿ ਬਾਅਦ ਵਿੱਚ ਸਾਨੂੰ ਪਛਤਾਉਣਾ ਪੈਂਦਾ ਹੈ। ਇਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ ਕਿ ਤੁਸੀਂ ਨਾਮ ਜਪਦੇ ਰਹੋ। ਜੋ ਵੀ ਪਰਮਾਤਮਾ ਦਾ ਨਾਮ ਜਪੇਗਾ, ਪਰਮਾਤਮਾ ਉਹਦੀ ਸ਼ੋਭਾ ਸਾਰੇ ਸੰਸਾਰ ਵਿੱਚ ਕਰ ਦੇਗਾ। ਇਹ ਦੁਨੀਆ ਦੀ ਸ਼ੋਭਾ ਤਾਂ ਚਾਰ ਦਿਨਾਂ ਦੀ ਹੈ, ਪਰ ਸੱਚੀ ਸ਼ੋਭਾ ਅੰਤ ਤੱਕ ਰਹਿੰਦੀ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਉਹਨਾਂ ਦੀ ਸ਼ੋਭਾ ਅੱਜ ਵੀ ਹੈ। ਜਿਵੇਂ ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ। ਇਹਨਾਂ ਭਗਤਾਂ ਦਾ ਨਾਮ ਤੇ ਇਹਨਾਂ ਦੀ ਸ਼ੋਭਾ ਅੰਤ ਤੱਕ ਰਹੇਗੀ। ਜਿਨ੍ਹਾਂ ਗੁਰਸਿੱਖਾਂ ਨੇ ਸਿੱਖੀ ਵਾਸਤੇ ਘਾਲਣਾ ਘਾਲੀ, ਉਹਨਾਂ ਦਾ ਨਾਮ ਅੰਤ ਤੱਕ ਰਹੇਗਾ। ਉਹਨਾਂ ਦੀ ਸ਼ੋਭਾ ਵੱਧਦੀ ਰਹੇਗੀ। ਜਿਵੇਂ ਬਾਬਾ ਦੀਪ ਸਿੰਘ ਜੀ, ਜਿਵੇਂ ਭਾਈ ਮਣੀ ਸਿੰਘ ਜੀ। ਇਹਨਾਂ ਸਾਰੇ ਗੁਰਮੁਖਾਂ ਦੀ ਸ਼ੋਭਾ ਆਪੇ ਵੱਧਦੀ ਹੈ। ਇਹਨਾਂ ਨੇ ਉਹ ਕਮਾਈ ਕੀਤੀ ਜੋ ਗੁਰੂ ਸਾਹਿਬ ਨੇ ਕਰਨ ਵਾਸਤੇ ਕਿਹਾ।
ਇਹਨਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਨਾਮ ਜਪਿਆ। ਆਪਣੀ ਸ਼ੋਭਾ ਵਧਾਉਣ ਦੇ ਚੱਕਰ ਵਿੱਚ ਨਹੀਂ ਪੈਣਾ, ਸ਼ੋਭਾ ਆਪੇ ਹੀ ਵਧ ਜਾਂਦੀ ਹੈ। ਜਿਵੇਂ ਗੁਰਬਾਣੀ ਦਾ ਵੀ ਫਰਮਾਨ ਹੈ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਇੱਕ ਪੇੜ ਨੂੰ ਜਿੰਨਾ ਮਰਜ਼ੀ ਖਿੱਚ ਲਓ ਕਿ ਉਹਦੀਆਂ ਟਹਿਣੀਆਂ ਜ਼ਮੀਨ ਨਾਲ ਲੱਗ ਜਾਣ, ਜੇ ਪੇੜ ਦੀਆਂ ਟਹਿਣੀਆਂ ਨੂੰ ਤੁਸੀਂ ਜ਼ਮੀਨ ਨਾਲ ਲਗਾ ਵੀ ਦਿਓਗੇ ਤਾਂ ਜਦੋਂ ਉਹਨਾਂ ਨੂੰ ਛੱਡੋਗੇ ਤਾਂ ਉਨੀ ਤੇਜ਼ੀ ਨਾਲ ਹੀ ਉਹ ਅਸਮਾਨ ਵੱਲ ਚਲੀਆਂ ਜਾਣਗੀਆਂ। ਪਰ ਜਿਨ੍ਹਾਂ ਟਹਿਣੀਆਂ ਤੇ ਫਲ ਲੱਗ ਜਾਂਦੇ ਨੇ, ਉਹ ਟਹਿਣੀਆਂ ਫਲਾਂ ਦੇ ਭਾਰ ਨਾਲ ਜ਼ਮੀਨ ਤੇ ਲੱਗ ਜਾਂਦੀਆਂ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੁਕਦਮ ਫਕੀਰ, ਹਵਾ ਵਿੱਚ ਉੱਡਣ ਨਾਲ ਤੈਨੂੰ ਕੁਝ ਨਹੀਂ ਮਿਲਣਾ। ਤੂੰ ਜਿੰਨਾ ਨੀਵਾਂ ਰਹੇਗਾ, ਓਨਾ ਹੀ ਖੁਸ਼ ਰਹੇਗਾ। ਪਰਮਾਤਮਾ ਉਸ ਨੂੰ ਹੀ ਪਸੰਦ ਕਰਦਾ ਹੈ ਜਿਹੜਾ ਨੀਵਾਂ ਰਹਿੰਦਾ ਹੈ। ਅਸਮਾਨ ਵਿੱਚ ਤਾਂ ਪੰਛੀ ਵੀ ਉੱਡਦੇ ਨੇ, ਕਾਂ ਵੀ ਉੱਡਦੇ ਨੇ, ਇੱਲਾਂ ਵੀ ਉੱਡਦੀਆਂ ਨੇ, ਤੇ ਜੇ ਤੂੰ ਵੀ ਉੱਡੇਂਗਾ ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਜਦੋਂ ਬੰਦੇ ਕੋਲ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ ਤਾਂ ਇਹ ਕਹਿੰਦੀਆਂ ਨੇ ਕਿ ਮੈਨੂੰ ਵਰਤੋ, ਤੇ ਜਿਹੜਾ ਵੀ ਇਹਨਾਂ ਨੂੰ ਵਰਤ ਲੈਂਦਾ ਹੈ ਉਹ ਇਹਨਾਂ ਵਿੱਚ ਹੀ ਫਸ ਜਾਂਦਾ ਹੈ। ਗੁਰਮੁਖ ਇਹਨਾਂ ਰਿੱਧੀਆਂ ਸਿੱਧੀਆਂ ਤੋਂ ਨਿਰੋਲ ਰਹਿੰਦੇ ਨੇ, ਉਹ ਇਹਨਾਂ ਵਿੱਚ ਨਹੀਂ ਫਸਦੇ। ਉਹ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਮਾਇਆ ਕਰਕੇ ਜਾਣਦੇ ਨੇ। ਗੁਰੂ ਸਾਹਿਬ ਨੇ ਉਸ ਪੀਰ ਨੂੰ ਬਚਨ ਕੀਤੇ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਲੋਕ ਦਿਖਾਵਾ ਛੱਡ ਦੇ, ਤੈਨੂੰ ਇਹਨਾਂ ਲੋਕਾਂ ਨੂੰ ਭਗਤੀ ਵੱਲ ਪ੍ਰੇਰਨਾ ਚਾਹੀਦਾ ਹੈ, ਨਾ ਕਿ ਤੂੰ ਇਹਨਾਂ ਨੂੰ ਆਪਣੀਆਂ ਕਰਾਮਾਤਾਂ ਦਿਖਾ ਕੇ ਆਪਣੇ ਨਾਲ ਜੋੜ। ਜਿਹੜਾ ਭਗਤੀ ਕਰਦਾ ਹੈ ਉਸ ਦੇ ਰਾਹ ਵਿੱਚ ਇਹ ਰਿੱਧੀਆਂ ਸਿੱਧੀਆਂ ਜ਼ਰੂਰ ਆਉਂਦੀਆਂ ਨੇ। ਜਦੋਂ ਭਗਤ ਫਰੀਦ ਜੀ ਭਗਤੀ ਕਰ ਰਹੇ ਸਨ, ਭਗਤੀ ਕਰਦਿਆਂ ਹੋਇਆਂ ਉਹਨਾਂ ਦੇ ਮਨ ਵਿੱਚ ਕਰੋਧ ਆਇਆ। ਉਹਨਾਂ ਦੇ ਨੇੜੇ ਕੁਝ ਚਿੜੀਆਂ ਰੌਲਾ ਪਾ ਰਹੀਆਂ ਸਨ। ਭਗਤ ਫਰੀਦ ਜੀ ਨੇ ਜਦੋਂ ਚਿੜੀਆਂ ਨੂੰ ਦੇਖਿਆ ਤਾਂ ਉਹਨਾਂ ਨੇ ਕਿਹਾ, ਮਰ ਜਾਓ ਚਿੜੀਓ। ਉਹ ਸਾਰੀਆਂ ਚਿੜੀਆਂ ਉਸੇ ਵਕਤ ਮਰ ਗਈਆਂ। ਕੁਝ ਸਮੇਂ ਬਾਅਦ ਉਹਨਾਂ ਨੂੰ ਖਿਆਲ ਆਇਆ, ਮੈਂ ਇਹਨਾਂ ਚਿੜੀਆਂ ਨੂੰ ਮਾਰ ਦਿੱਤਾ ਹੈ, ਇਹਨਾਂ ਚਿੜੀਆਂ ਨੂੰ ਮਾਰ ਕੇ ਮੈਨੂੰ ਕੀ ਮਿਲਿਆ? ਭਗਤ ਫਰੀਦ ਜੀ ਨੇ ਉਹਨਾਂ ਵੱਲ ਨਿਗਾਹ ਕੀਤੀ ਤਾਂ ਸਾਰੇ ਪੰਛੀ ਜਿੰਦੇ ਹੋ ਗਏ। ਉਹ ਸਾਰੇ ਪੰਛੀ ਉੜ ਗਏ। ਜਦੋਂ ਪਰਮੇਸ਼ਵਰ ਆਪਣੇ ਭਗਤ ਨੂੰ ਆਪਣੇ ਨਾਲ ਮਿਲਾਉਂਦਾ ਹੈ, ਉਸ ਤੋਂ ਪਹਿਲਾਂ ਉਹ ਉਹਨੂੰ ਬਹੁਤ ਕੁਝ ਦਿੰਦਾ ਹੈ। ਇਹ ਸਾਰੀਆਂ ਪਰਖਾਂ ਹੁੰਦੀਆਂ ਜਦੋਂ ਪਰਮਾਤਮਾ ਬੰਦੇ ਨੂੰ ਵਡਿਆਈ ਦਿੰਦਾ ਹੈ। ਕਈ ਭਗਤ ਤਾਂ ਵਡਿਆਈ ਵਿੱਚ ਆ ਕੇ ਫਸ ਜਾਂਦੇ ਨੇ। ਉਹ ਆਪਣੀ ਵਡਿਆਈ ਕਰਾ ਕੇ ਪਰਮਾਤਮਾ ਦੇ ਰਾਹ ਤੋਂ ਦੂਰ ਹੋ ਜਾਂਦੇ ਨੇ। ਕਈ ਵਾਰੀ ਪਰਮਾਤਮਾ ਬੰਦੇ ਨੂੰ ਇਹ ਸ਼ਕਤੀਆਂ, ਇਹ ਤਾਕਤਾਂ ਦੇ ਦਿੰਦਾ ਹੈ ਤੇ ਬੰਦਾ ਇਹਨਾਂ ਤਾਕਤਾਂ ਨੂੰ ਲੈ ਕੇ ਪਰਮਾਤਮਾ ਦੇ ਨਾਮ ਤੋਂ ਭਟਕ ਜਾਂਦਾ ਹੈ।
ਭਗਤ ਫਰੀਦ ਜੀ ਭਗਤੀ ਕਰਨ ਵਾਸਤੇ ਜੰਗਲਾਂ ਵਿੱਚ ਆਏ। ਉਦੋਂ ਉਹਨਾਂ ਦੇ ਮਨ ਵਿੱਚ ਇਹ ਸੀ ਕਿ ਮੈਂ ਪਰਮਾਤਮਾ ਨੂੰ ਪਾਣਾ ਹੈ। ਪਰ ਜਦੋਂ ਉਹਨਾਂ ਨੇ ਪਰਮਾਤਮਾ ਦੀ ਭਗਤੀ ਕੀਤੀ ਤਾਂ ਉਹਨਾਂ ਦੇ ਮਨ ਵਿੱਚ ਹਉਮੈ ਆ ਗਈ। ਉਹਨਾਂ ਦੇ ਮਨ ਵਿੱਚ ਹੰਕਾਰ ਆ ਗਿਆ। ਉਹ ਸੋਚਣ ਲੱਗੇ, ਮੈਂ ਆਪਣਾ ਘਰ-ਬਾਰ ਪਰਮਾਤਮਾ ਨੂੰ ਮਿਲਣ ਵਾਸਤੇ ਛੱਡਿਆ, ਪਰ ਮੈਂ ਪਰਮਾਤਮਾ ਨੂੰ ਨਾ ਮਿਲ ਸਕਿਆ। ਉਦੋਂ ਭਗਤ ਫਰੀਦ ਜੀ ਨੂੰ ਬੜਾ ਗੁੱਸਾ ਆਇਆ। ਉਹਨਾਂ ਨੇ ਆਪਣੇ ਪੈਰਾਂ ਨੂੰ ਸੰਗਲ ਬੰਨ੍ਹੇ ਤੇ ਉਹ ਇੱਕ ਖੂਹ ਵਿੱਚ ਲਟਕ ਗਏ। ਜਦੋਂ ਉਹਨਾਂ ਨੂੰ ਪੁੱਠਾ ਲਟਕਿਆਂ ਕਾਫੀ ਸਮਾਂ ਹੋ ਗਿਆ ਤਾਂ ਕਾਂ ਨੂੰ ਐਦਾਂ ਲੱਗਿਆ ਕਿ ਇਹ ਕੋਈ ਮੁਰਦਾ ਸਰੀਰ ਹੈ। ਕਾਵਾਂ ਨੇ ਭਗਤ ਫਰੀਦ ਜੀ ਦੇ ਪੈਰਾਂ ਵਿੱਚ ਚੁੰਝਾਂ ਮਾਰੀਆਂ। ਭਗਤ ਫਰੀਦ ਜੀ ਖੂਹ ਵਿੱਚ ਪੁੱਠਾ ਲਟਕਦੇ ਰਹੇ। ਇੱਕ ਦਿਨ ਭੇਡਾਂ ਚਾਰਨ ਵਾਲਾ ਉਸ ਖੂਹ ਦੇ ਕੋਲ ਆਇਆ। ਉਸਨੇ ਫਰੀਦ ਜੀ ਨੂੰ ਸੰਗਲਾਂ ਦੇ ਨਾਲ ਪੁੱਠਾ ਲਟਕਦਾ ਦੇਖਿਆ। ਉਹ ਭਗਤ ਫਰੀਦ ਜੀ ਨੂੰ ਕਹਿਣ ਲੱਗਾ, ਤੁਸੀਂ ਐਦਾਂ ਕਿਉਂ ਕਰ ਰਹੇ ਹੋ? ਤਾਂ ਉਹ ਕਹਿਣ ਲੱਗੇ, ਮੈਂ ਸਭ ਕੁਝ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕਰ ਰਿਹਾ। ਤਾਂ ਭੇਡਾਂ ਚਾਰਨ ਵਾਲਾ ਕਹਿਣ ਲੱਗਾ, ਮੈਂ ਭੇਡਾਂ ਚਰਾ ਕੇ ਕੀ ਕਰਨਾ ਹੈ? ਮੈਂ ਵੀ ਭਾਈ ਫਰੀਦ ਜੀ ਨਾਲ ਖੂਹ ਵਿੱਚ ਉਲਟਾ ਲਟਕ ਜਾਨਾ। ਉਸਨੇ ਆਪਣੀ ਘਾਹ ਫੂਸ ਨੂੰ ਰੱਸੀ ਨਾਲ ਬੰਨ੍ਹਿਆ ਤੇ ਉਹ ਖੂਹ ਵਿੱਚ ਉਲਟਾ ਲਟਕ ਗਿਆ। ਜਦੋਂ ਉਹ ਘਾਹ ਸੁੱਕਣ ਲੱਗਾ ਤਾਂ ਉਹ ਰੱਸੀ ਟੁੱਟਣ ਲੱਗ ਪਈ, ਪਰ ਉਸ ਬੱਕਰੀਆਂ ਚਾਰਨ ਵਾਲੇ ਨੇ ਆਪਣੇ ਮਰਨ ਦੀ ਚਿੰਤਾ ਨਹੀਂ ਕੀਤੀ। ਉਹ ਖੂਹ ਵਿੱਚ ਲਟਕਦਾ ਰਿਹਾ। ਉਸ ਦੇ ਮਨ ਵਿੱਚ ਪਰਮਾਤਮਾ ਦੇ ਪ੍ਰਤੀ ਬੜਾ ਪ੍ਰੇਮ ਸੀ। ਜਦੋਂ ਪਰਮਾਤਮਾ ਨੇ ਉਸ ਦੇ ਹਿਰਦੇ ਦਾ ਇਹ ਪ੍ਰੇਮ ਦੇਖਿਆ ਤਾਂ ਉਸ ਪਰਮਾਤਮਾ ਨੇ ਉਸ ਨੂੰ ਉਸ ਖੂਹ ਵਿੱਚੋਂ ਡਿੱਗਣੋਂ ਬਚਾ ਲਿਆ। ਅਸਲ ਵਿੱਚ ਉਸ ਦੇ ਪਿਛਲੇ ਕਰਮ ਜਾਗੇ। ਉਸ ਦੀ ਪਿਛਲੀ ਕੀਤੀ ਹੋਈ ਭਗਤੀ ਤੇ ਇਸ ਜਨਮ ਦੇ ਪ੍ਰੇਮ ਨੇ ਉਸ ਨੂੰ ਪਰਮੇਸ਼ਵਰ ਦੇ ਦਰਸ਼ਨ ਕਰਾ ਦਿੱਤੇ। ਜਦੋਂ ਉਸ ਨੂੰ ਪਰਮਾਤਮਾ ਦੇ ਦਰਸ਼ਨ ਹੋਏ ਤਾਂ ਉਸਨੇ ਪਰਮਾਤਮਾ ਨੂੰ ਬੇਨਤੀ ਕੀਤੀ, ਹੇ ਪਰਮੇਸ਼ਵਰ, ਮੇਰੇ ਗੁਰੂ ਨੂੰ ਵੀ ਦਰਸ਼ਨ ਦਿਓ, ਕਿਉਂਕਿ ਮੈਂ ਆਪਣੇ ਗੁਰੂ ਕਰਕੇ ਹੀ ਭਗਤੀ ਕਰਨ ਲੱਗਾ। ਉਦੋਂ ਪਰਮਾਤਮਾ ਨੇ ਜਵਾਬ ਦਿੱਤਾ, ਤੇਰਾ ਸੰਗਲ ਕੱਚਾ ਸੀ ਤੇ ਟੁੱਟਣ ਵਿੱਚ ਦੇਰ ਨਹੀਂ ਲੱਗੀ, ਇਸੇ ਕਰਕੇ ਮੈਂ ਤੈਨੂੰ ਦਰਸ਼ਨ ਦਿੱਤੇ। ਪਰ ਜਿਹੜਾ ਭਗਤ ਫਰੀਦ ਦਾ ਸੰਗਲ ਹੈ ਉਹ ਬੜਾ ਮੋਟਾ ਹੈ, ਉਸ ਨੂੰ ਟੁੱਟਣ ਵਿੱਚ ਬੜਾ ਸਮਾਂ ਪਿਆ। ਤਾਂ ਪਰਮੇਸ਼ਵਰ ਕਹਿਣ ਲੱਗੇ, ਆਪਣੇ ਗੁਰੂ ਨੂੰ ਜਾ ਕੇ ਕਹਿ ਕਿ ਜਿਹੜਾ ਤਰੀਕਾ ਤੂੰ ਪਰਮੇਸ਼ਵਰ ਨੂੰ ਪਾਉਣ ਵਾਸਤੇ ਕਰ ਰਿਹਾ ਹੈ ਉਹ ਸਾਨੂੰ ਪਸੰਦ ਨਹੀਂ। ਜਦੋਂ ਉਸਨੇ ਭਗਤ ਫਰੀਦ ਜੀ ਨੂੰ ਕਿਹਾ ਕਿ ਪਰਮੇਸ਼ਵਰ ਕਹਿੰਦੇ ਨੇ ਕਿ ਸਾਨੂੰ ਪੁੱਠਾ ਲਟਕਣ ਵਾਲਾ ਤਰੀਕਾ ਪਸੰਦ ਨਹੀਂ, ਉਦੋਂ ਭਗਤ ਫਰੀਦ ਜੀ ਖੂਹ ਵਿੱਚੋਂ ਬਾਹਰ ਆ ਗਏ। ਉਹ ਸੋਚਣ ਲੱਗੇ, ਮੈਂ ਕਿਹੜਾ ਤਰੀਕਾ ਅਪਣਾਵਾਂ ਕਿ ਮੈਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋ ਜਾਏ। ਜਦੋਂ ਉਹਨਾਂ ਨੂੰ ਕੁਝ ਨਹੀਂ ਸੁੱਝਿਆ ਤਾਂ ਉਹਨਾਂ ਨੇ ਆਪਣੇ ਘਰ ਜਾਣ ਦੀ ਸੋਚੀ। ਉਹ ਸੋਚਣ ਲੱਗੇ, ਮੈਂ ਆਪਣੀ ਬਿਰਧ ਮਾਂ ਨੂੰ ਮਿਲ ਕੇ ਇਹ ਪੁੱਛਦਾ ਕਿ ਮੈਂ ਪਰਮਾਤਮਾ ਨੂੰ ਕਿਵੇਂ ਮਿਲਾਂ।
ਉਹਨਾਂ ਨੂੰ ਪਿਆਸ ਲੱਗੀ, ਉਹ ਆਪਣੇ ਘਰ ਵੱਲ ਚੱਲ ਪਏ। ਰਸਤੇ ਵਿੱਚ ਇੱਕ ਖੂਹ ਸੀ। ਉਹਨਾਂ ਨੇ ਉਸ ਖੂਹ ਵਿੱਚੋਂ ਪਾਣੀ ਪੀਣ ਦੀ ਸੋਚੀ, ਪਰ ਉਸ ਖੂਹ ਤੇ ਇੱਕ ਇਸਤਰੀ ਸੀ ਜੋ ਪਾਣੀ ਭਰ ਭਰ ਕੇ ਬਾਹਰ ਸੁੱਟੀ ਜਾਂਦੀ ਸੀ। ਉਹ ਬਾਲਟੀਆਂ ਭਰ ਭਰ ਕੇ ਬਾਹਰ ਸੁੱਟੀ ਜਾਂਦੀ। ਭਗਤ ਫਰੀਦ ਜੀ ਉਸ ਇਸਤਰੀ ਨੂੰ ਕਹਿਣ ਲੱਗੇ, ਬੀਬੀ, ਮੈਨੂੰ ਬੜੀ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦੇ। ਉਸ ਬੀਬੀ ਨੇ ਭਗਤ ਫਰੀਦ ਜੀ ਦੀ ਗੱਲ ਵੱਲ ਬਹੁਤਾ ਧਿਆਨ ਨਹੀਂ ਦਿੱਤਾ। ਉਹ ਇਸਤਰੀ ਕਹਿਣ ਲੱਗੀ, ਤੁਸੀਂ ਇੱਥੇ ਹੀ ਬੈਠ ਜਾਓ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾ ਦੇਵਾਂਗੀ। ਉਹ ਪਾਣੀ ਭਰ ਭਰ ਕੇ ਜ਼ਮੀਨ ਤੇ ਸੁੱਟੀ ਜਾਂਦੀ। ਭਗਤ ਫਰੀਦ ਜੀ ਨੇ ਸੋਚਿਆ, ਲੱਗਦਾ ਹੈ ਇਹ ਬੀਬੀ ਪਾਗਲ ਹੈ, ਪਰ ਪੂਰੀ ਪਾਗਲ ਨਹੀਂ। ਜੇ ਇਹ ਪਾਗਲ ਹੁੰਦੀ ਤਾਂ ਇਹ ਸੰਗਲਾਂ ਨਾਲ ਬੰਨ੍ਹ ਕੇ ਰੱਖੀ ਹੁੰਦੀ, ਇਹ ਥੋੜ੍ਹੀ ਪਾਗਲ ਹੈ। ਭਗਤ ਫਰੀਦ ਜੀ ਸੋਚਣ ਲੱਗੇ, ਜੇ ਬੰਦਾ ਸਿੱਧੜਾ ਹੈ, ਜੇ ਉਸ ਤੋਂ ਕੰਮ ਕਰਾਉਣਾ ਹੈ ਤੇ ਜਾਂ ਤਾਂ ਉਹਨੂੰ ਪਿਆਰ ਨਾਲ ਆਖੀਏ ਜਾਂ ਫਿਰ ਰੋਅਬ ਨਾਲ ਕਹੀਏ, ਤਾਂ ਉਹ ਬੰਦਾ ਗੱਲ ਮੰਨ ਲੈਂਦਾ ਹੈ। ਭਗਤ ਫਰੀਦ ਜੀ ਉਸ ਬੀਬੀ ਨੂੰ ਬੜੇ ਪਿਆਰ ਨਾਲ ਕਹਿਣ ਲੱਗੇ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ ਦੇ। ਤਾਂ ਉਹ ਬੀਬੀ ਕਹਿਣ ਲੱਗੀ, ਥੋੜ੍ਹਾ ਧੀਰਜ ਰੱਖੋ, ਮੈਂ ਆਪਣਾ ਕੰਮ ਕਰਨ ਤੋਂ ਬਾਅਦ ਤੁਹਾਨੂੰ ਪਾਣੀ ਪਿਲਾ ਦੇਵਾਂਗੀ। ਫੇਰ ਭਗਤ ਫਰੀਦ ਜੀ ਨੇ ਥੋੜ੍ਹੇ ਗੁੱਸੇ ਨਾਲ ਕਿਹਾ, ਤੂੰ ਮੈਨੂੰ ਪਾਣੀ ਪਿਲਾਣਾ ਹੈ ਕਿ ਨਹੀਂ? ਉਹ ਕਹਿਣ ਲੱਗੀ, ਇੱਥੇ ਜੰਗਲ ਦੀਆਂ ਚਿੜੀਆਂ ਨਹੀਂ ਹੈ ਜਿਹੜੀਆਂ ਤੁਹਾਡੇ ਕਹਿਣ ਨਾਲ ਮਰ ਜਾਣਗੀਆਂ ਤੇ ਉਹ ਜਿੰਦਾ ਹੋ ਜਾਣਗੀਆਂ। ਜਦੋਂ ਭਗਤ ਫਰੀਦ ਜੀ ਨੇ ਉਸ ਬੀਬੀ ਤੋਂ ਇਹ ਗੱਲ ਸੁਣੀ, ਉਹ ਬੜੀਆਂ ਸੋਚਾਂ ਵਿੱਚ ਪੈ ਗਏ। ਉਹ ਸੋਚਣ ਲੱਗੇ, ਇਹ ਗੱਲ ਤਾਂ ਸਿਰਫ ਮੈਨੂੰ ਪਤਾ ਸੀ ਜਾਂ ਮੇਰੇ ਖੁਦਾ ਨੂੰ ਪਤਾ ਹੈ, ਇਹ ਗੱਲ ਇਸ ਬੀਬੀ ਨੂੰ ਕਿਵੇਂ ਪਤਾ ਚੱਲ ਗਈ? ਜਦੋਂ ਉਸ ਬੀਬੀ ਦਾ ਕੰਮ ਪੂਰਾ ਹੋ ਗਿਆ ਤਾਂ ਉਹ ਭਗਤ ਫਰੀਦ ਜੀ ਨੂੰ ਕਹਿਣ ਲੱਗੀ, ਆਓ ਫਕੀਰ ਜੀ, ਪਾਣੀ ਪੀ ਲਓ। ਭਗਤ ਫਰੀਦ ਜੀ ਕਹਿਣ ਲੱਗੇ, ਪਹਿਲਾਂ ਮੈਨੂੰ ਇਹ ਦੱਸ ਕਿ ਇਹ ਚਿੜੀਆਂ ਵਾਲੀ ਗੱਲ ਤੈਨੂੰ ਕਿਹਨੇ ਦੱਸੀ, ਤੇ ਦੂਸਰੀ ਮੈਨੂੰ ਇਹ ਗੱਲ ਦੱਸ ਕਿ ਤੂੰ ਪਾਣੀ ਨੂੰ ਧਰਤੀ ਤੇ ਕਿਉਂ ਸੁੱਟ ਰਹੀ ਹੈ? ਉਹ ਕਹਿਣ ਲੱਗੀ, ਪਰਮਾਤਮਾ ਦੀ ਭਗਤੀ ਕਰਕੇ ਤੇ ਆਪਣੇ ਪਤੀ ਦੀ ਸੇਵਾ ਕਰਕੇ ਮੈਨੂੰ ਪਰਮਾਤਮਾ ਨੇ ਅੰਤਰਯਾਮਤਾ ਦਿੱਤੀ, ਤੇ ਦੂਜਾ ਜਿਹੜਾ ਮੈਂ ਇਹ ਪਾਣੀ ਧਰਤੀ ਤੇ ਸੁੱਟ ਰਹੀ ਹਾਂ, ਮੇਰੀ ਭੈਣ ਦੇ ਘਰ ਅੱਗ ਲੱਗ ਗਈ ਹੈ, ਉਹ ਆਪਣੇ ਘਰ ਨਹੀਂ ਹੈ, ਮੈਂ ਆਪਣੀ ਭੈਣ ਦੇ ਘਰ ਨੂੰ ਪਾਣੀ ਪਾ ਕੇ ਬਚਾ ਰਹੀ ਹਾਂ। ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਤੁਹਾਨੂੰ ਮੈਂ ਆਪਣੀ ਭੈਣ ਦਾ ਪਤਾ ਦੱਸ ਦਿੰਦੀ ਹਾਂ, ਤੁਸੀਂ ਉੱਥੇ ਜਾ ਕੇ ਸਭ ਕੁਝ ਦੇਖ ਸਕਦੇ ਹੋ। ਭਗਤ ਫਰੀਦ ਜੀ ਉਹਦੀ ਭੈਣ ਦੇ ਘਰ ਗਏ ਤਾਂ ਉਹਨਾਂ ਨੇ ਦੇਖਿਆ ਉੱਥੇ ਸੱਚਮੁੱਚ ਅੱਗ ਲੱਗੀ ਹੋਈ ਸੀ ਤੇ ਪਾਣੀ ਪੈਣ ਕਰਕੇ ਉਹ ਅੱਗ ਬੁਝ ਗਈ।
ਭਗਤ ਕਬੀਰ ਜੀ ਉਸ ਬੀਬੀ ਕੋਲ ਵਾਪਿਸ ਆਏ ਤਾਂ ਕਹਿਣ ਲੱਗੇ, ਮੈਂ ਤੈਨੂੰ ਆਪਣਾ ਗੁਰੂ ਧਾਰਨਾ ਹੈ, ਤੂੰ ਮੇਰਾ ਗੁਰੂ ਬਣ ਜਾ। ਉਹ ਕਹਿਣ ਲੱਗੀ, ਸਾਡੇ ਧਰਮ ਵਿੱਚ ਇਹ ਪ੍ਰਥਾ ਨਹੀਂ ਹੈ ਤੇ ਮੇਰਾ ਪਤੀ ਵੀ ਨਹੀਂ ਮੰਨੇਗਾ। ਉਦੋਂ ਭਗਤ ਫਰੀਦ ਜੀ ਕਹਿਣ ਲੱਗੇ, ਮੈਂ ਕਰਾਂ ਤਾਂ ਕਰਾਂ ਕੀ? ਭਗਤ ਫਰੀਦ ਜੀ ਕਹਿਣ ਲੱਗੇ, ਮੈਂ ਛੱਤੀ ਸਾਲ ਭਗਤੀ ਕਰ ਚੁੱਕਾ, ਪਰ ਮੈਂ ਰੱਬ ਨੂੰ ਨਹੀਂ ਪਾ ਸਕਿਆ। ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਮੈਂ ਕਿਹਨੂੰ ਗੁਰੂ ਧਾਰਨ ਕਰਾਂ? ਭਗਤ ਫਰੀਦ ਜੀ ਦੀ ਨਿਮਰਤਾ ਦੇਖ ਕੇ ਉਹ ਬੀਬੀ ਕਹਿਣ ਲੱਗੀ, ਇਸ ਦਰਿਆ ਦੇ ਪਾਰ ਇੱਕ ਰਾਜਾ ਹੈ ਜੋ ਭਗਤੀ ਕਰਦਾ ਹੈ, ਉਹ ਰਾਜਾ ਤੇਰਾ ਗੁਰੂ ਬਣਨ ਯੋਗ ਹੈ। ਜਦੋਂ ਭਗਤ ਫਰੀਦ ਜੀ ਦਰਿਆ ਪਾਰ ਕਰਨ ਲੱਗੇ ਤਾਂ ਉਹ ਕਿਸ਼ਤੀ 'ਚ ਬੈਠੇ। ਜਦੋਂ ਰਾਜੇ ਨੇ ਦੇਖਿਆ ਕਿ ਉਹਨਾਂ ਵੱਲ ਕਿਸ਼ਤੀ ਆ ਰਹੀ ਹੈ ਤਾਂ ਉਹਨਾਂ ਨੇ ਆਪਣੀ ਤਾਕਤ ਨਾਲ ਉਸ ਕਿਸ਼ਤੀ ਨੂੰ ਦਰਿਆ ਵਿੱਚ ਹੀ ਰੋਕ ਦਿੱਤਾ। ਜਦੋਂ ਭਗਤ ਫਰੀਦ ਜੀ ਨੇ ਇਹ ਦੇਖਿਆ ਤਾਂ ਉਹ ਸੋਚਣ ਲੱਗੇ ਕਿ ਪਸ਼ੂਆਂ ਵਾਲਾ ਕੰਮ ਕਿਹਨੇ ਕੀਤਾ ਹੈ, ਕਿਉਂਕਿ ਕੋਈ ਪਸ਼ੂ ਬਿਰਤੀ ਵਾਲਾ ਹੀ ਕਿਸ਼ਤੀ ਨੂੰ ਦਰਿਆ ਵਿੱਚ ਰੋਕ ਸਕਦਾ ਹੈ। ਭਗਤ ਫਰੀਦ ਜੀ ਸ਼ਕਤੀਵਾਨ ਸਨ। ਉਹਨਾਂ ਨੇ ਕਿਹਾ ਕਿ ਜਿਹਨੇ ਮੇਰੀ ਕਿਸ਼ਤੀ ਨੂੰ ਰੋਕਿਆ ਹੈ, ਉਹਦੇ ਸਿਰ ਤੇ ਸਿੰਗ ਉੱਗ ਜਾਣ। ਉਦੋਂ ਉਸ ਰਾਜੇ ਦੇ ਸਿਰ ਉੱਤੇ ਸਿੰਗ ਉੱਗ ਆਏ। ਜਦੋਂ ਰਾਜੇ ਦੇ ਸਿਰ ਉੱਤੇ ਸਿੰਗ ਉੱਗ ਆਏ ਤਾਂ ਉਸਨੇ ਕਿਹਾ, ਉਹ ਕਿਸ਼ਤੀ ਚੱਲ ਪਵੇ। ਉਹ ਕਿਸ਼ਤੀ ਕਿਨਾਰੇ ਤੇ ਪਹੁੰਚ ਗਈ ਤੇ ਭਗਤ ਫਰੀਦ ਜੀ ਉਸ ਰਾਜੇ ਨੂੰ ਮਿਲੇ। ਤਾਂ ਭਗਤ ਫਰੀਦ ਜੀ ਨੂੰ ਪਤਾ ਚੱਲ ਗਿਆ ਕਿ ਇਹ ਕਿਸ਼ਤੀ ਨੂੰ ਰੋਕਣ ਵਾਲਾ ਤਾਂ ਰਾਜਾ ਹੀ ਸੀ। ਉਦੋਂ ਭਗਤ ਫਰੀਦ ਜੀ ਨੇ ਕਿਹਾ, ਮੈਂ ਤੁਹਾਨੂੰ ਆਪਣਾ ਗੁਰੂ ਬਣਾਉਣਾ ਹੈ। ਪਰ ਰਾਜੇ ਨੇ ਉਹਨਾਂ ਨੂੰ ਇਨਕਾਰ ਕਰ ਦਿੱਤਾ। ਰਾਜਾ ਕਹਿਣ ਲੱਗਾ, ਤੁਸੀਂ ਮੇਰੇ ਤੋਂ ਵੱਧ ਸ਼ਕਤੀਮਾਨ ਹੋ, ਤੁਸੀਂ ਮੇਰੇ ਤੋਂ ਵੱਧ ਭਗਤੀ ਕੀਤੀ ਹੈ, ਇਸ ਲਈ ਮੈਂ ਤੁਹਾਡੇ ਗੁਰੂ ਬਣਨ ਦੇ ਯੋਗ ਨਹੀਂ। ਰਾਜਾ ਕਹਿਣ ਲੱਗਾ, ਫਰੀਦ ਜੀ, ਅਸੀਂ ਦੋਨੋਂ ਹੀ ਕਰਾਮਾਤਾਂ ਵਿੱਚ ਫਸੇ ਹੋਏ ਹਾਂ। ਸਾਨੂੰ ਉਸ ਨੂੰ ਧਾਰਨ ਕਰਨਾ ਪਏਗਾ ਜਿਹੜਾ ਇਸ ਜੰਜਾਲ ਵਿੱਚੋਂ ਆਜ਼ਾਦ ਹੈ ਤੇ ਜਿਹੜਾ ਖੁਦਾ ਦੇ ਭਾਣੇ ਵਿੱਚ ਰਹਿੰਦਾ ਹੈ। ਭਗਤ ਫਰੀਦ ਜੀ ਨੇ ਪਾਕ ਪੱਟਣ ਦੇ ਸਥਾਨ ਤੇ ਇੱਕ ਫਕੀਰ ਨੂੰ ਗੁਰੂ ਧਾਰਨ ਕੀਤਾ। ਉਸ ਦੀ ਸੇਵਾ ਕਰਕੇ ਪਰਮਾਤਮਾ ਨੂੰ ਪਾਇਆ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ।